ਚੱਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਅਸੀਂ ਮਿਲਾਉਂਦੇ ਹਾਂ ਇੱਕ ਸਾਡੀ ਵੀਰ ਸ਼ਖਸੀਅਤ ਸਤਿਨਾਮ ਸਿੰਘ ਦਾਊ। ਤੁਸੀਂ ਇਹਨਾਂ ਦਾ ਨਾਂ ਸੁਣਿਆ ਹੋਊਗਾ। ਪੰਜਾਬ ਦੇ ਵਿੱਚ ਬਹੁਤ ਵੱਡੇ ਵੱਡੇ ਘੁਟਾਲੇ ਆ ਜਿਹੜੇ ਇਹ ਵੀਰ ਨੇ ਕੱਢੇ ਆ। ਅੱਜ ਇਹਨਾਂ ਨਾਲ ਤੁਹਾਨੂੰ ਗੱਲ ਕਰਾਉਂਦੇ ਹਾਂ। ਆਪਦੇ ਲਈ ਤਾਂ ਹਰ ਕੋਈ ਜਿਉਂਦਾ, ਕਹਿੰਦੇ ਜਿਹੜਾ ਲੋਕਾਂ ਲਈ ਜਿਉਂਦਾ ਉਹ ਅੱਜ ਕੱਲ੍ਹ ਟਾਵਾਂ ਟਾਵਾਂ ਇਨਸਾਨ ਹੀ ਆ ਜਿਹੜਾ ਕਿਸੇ ਲਈ ਖੜ੍ਹਦਾ ਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ। ਰੱਖ ਹਾਂ ਠੀਕ ਹੈ ਜੀ, ਬਹੁਤ ਵਧੀਆ, ਬਿਲਕੁਲ ਠੀਕ ਹੈ।
ਹਾਂਜੀ ਬਾਈ ਜੀ, ਹੋਰ ਕੀ ਹਾਲ ਆ? ਠੀਕ ਹੋ ਜੀ?
ਇਹਦੇ ਰੱਖ ਲਈ ਆਪਾਂ, ਕੋਈ ਨਹੀਂ ਗੱਲ ਕਰ ਸਕਦੇ ਨਾ, ਇਹ ਕੈਚ ਕਰਦੀ ਆਵਾਜ਼ ਨਾ, ਕੋਈ ਨਹੀਂ।
ਹਾਂਜੀ ਹਾਂਜੀ, ਰੱਖ ਲਓ। ਹਾਂਜੀ ਬਾਈ ਦੱਸ।
ਦੇਖੋ ਜੀ, ਇਹ ਪੱਤਰਕਾਰ ਵਾਲੀ ਤੇ ਪੋਡਕਾਸਟ ਵਾਲੀ ਤਾਂ ਗੱਲ ਹੈ ਨਹੀਂ ਕੋਈ, ਹੈ ਨਾ।
ਹਾਂਜੀ।
ਆਪਾਂ ਭਰਾ ਹੀ ਹੈ, ਜਨਰਲ ਗੱਲਾਂ ਬਾਤਾਂ ਕਰਾਂਗੇ।
ਹਾਂਜੀ।
ਪਹਿਲੀ ਗੱਲ ਤਾਂ ਅਸੀਂ ਲੋਕਾਂ ਨੂੰ ਇਹ ਸੁਨੇਹਾ ਦੇਣ ਵਾਸਤੇ ਕੰਮ ਕਰਦੇ ਹਾਂ ਕਿ ਆਮ ਬੰਦੇ ਬਹੁਤ ਕੁਝ ਕਰ ਸਕਦੇ ਆ, ਅਸੀਂ ਆਮ ਲੋਕ ਹਾਂ। ਕੋਈ ਡੀ ਸੀ ਹੋਣਾ ਜ਼ਰੂਰੀ ਨਹੀਂ, ਕੋਈ I S ਹੋਣਾ ਜ਼ਰੂਰੀ ਨਹੀਂ, ਕੋਈ ਪੀ ਸੀ ਐਸ ਹੋਣਾ ਜ਼ਰੂਰੀ ਨਹੀਂ, ਕੋਈ ਮੰਤਰੀ, ਕੋਈ ਐਮ ਐਲ ਏ ਹੋਣਾ ਵੀ ਜ਼ਰੂਰੀ ਨਹੀਂ, ਐਸ ਤੱਕ ਕਿ ਪੰਚ ਸਰਪੰਚ ਹੋਣਾ ਵੀ ਜ਼ਰੂਰੀ ਨਹੀਂ।
ਹਾਂਜੀ। ਹਾਂਜੀ।
ਆਪਾਂ ਪਹਿਲੇ ਇਨਸਾਨ ਹੈ।
ਹਾਂਜੀ।
ਜੇ ਤੁਹਾਡੇ ਪੱਲੇ ਸੱਚ ਹੈ ਤੇ ਗਿਆਨ ਹੈ, ਤੁਹਾਨੂੰ ਕਿਸੇ ਤੋਂ ਡਰਨ ਦੀ ਲੋੜ ਨਹੀਂ, ਤੁਸੀਂ ਸਭ ਕੁਝ ਕਰ ਸਕਦੇ ਆ, ਹੈ ਨਾ। ਇੱਕ ਤੁਸੀਂ ਨਿਡਰ ਹੋ ਜਾਓ।
ਹਾਂਜੀ।
ਤੁਸੀਂ ਕਹਿੰਦੇ ਵੀ ਮੈਂ ਪੰਜਾਬੀ ਹਾਂ, ਤੁਸੀਂ ਕਹਿੰਦੇ ਮੈਂ ਸਿੱਖ ਹਾਂ, ਮੈਂ ਪੱਗ ਬੰਨ੍ਹਦਾ, ਫਿਰ ਤੁਸੀਂ ਸਿੱਖਿਆ ਕੀ ਹੈ ਸਿੱਖਾਂ ਦੇ ਇਤਿਹਾਸ ਕੋਲੋਂ, ਗੁਰੂ ਸਾਹਿਬ ਦੀ ਕੁਰਬਾਨੀਆਂ ਕੋਲੋਂ, ਉਹਨਾਂ ਦੇ ਬੱਚਿਆਂ ਦੀ ਕੁਰਬਾਨੀਆਂ ਕੋਲੋਂ ਸਿੱਖਿਆ ਕੀ ਹੈ? ਜੇ ਤੁਸੀਂ ਮਰਨ ਤੋਂ ਡਰ ਗਏ, ਮਰਨ ਤੋਂ ਨਹੀਂ ਡਰਨਾ ਚਾਹੀਦਾ, ਸੱਚ ਬੋਲੋ, ਇਮਾਨਦਾਰ ਰਹੋ ਆਪਣੇ ਆਪ ਨਾਲ, ਤੇ ਸਭ ਕੁਝ ਠੀਕ ਹੋ ਜਾਂਦਾ।
ਸਹੀ ਗੱਲ ਹੈ ਜੀ।
ਤੇ ਜਿਹੜੇ ਘਪਲੇ ਕੱਢਣ ਦੀ ਗੱਲ ਕਰਦੇ ਆ, ਅਸੀਂ ਪਿਛਲੇ ਪੱਚੀ ਤੀਹ ਸਾਲ ਤੋਂ ਲੱਗੇ ਹੋਏ ਅਲੱਗ-ਅਲੱਗ ਕੰਮਾਂ ਦੇ ਵਿੱਚ। ਤੇ ਹੁਣ ਜਿਹੜੇ ਚਰਚਾ ਦੇ ਵਿੱਚ ਆਇਆ, ਥੋੜ੍ਹਾ ਯਾਦ ਹੋਣਾ ਕਿ ਵੱਡੇ ਵੱਡੇ ਅਫਸਰਾਂ ਨੇ ਮੋਹਾਲੀ ਸ਼ਹਿਰ ਦੇ ਵਿੱਚ ਅਮਰੂਦਾਂ ਦਾ ਘਪਲਾ ਕੀਤਾ, ਅਮਰੂਦਾਂ ਦੇ ਬਾਗਾਂ ਦਾ। ਉਹ ਕਿਸਾਨਾਂ ਦੀ ਜ਼ਮੀਨਾਂ ਨਾਲ ਹੀ ਸੀ।
ਹਾਂਜੀ ਹਾਂਜੀ।
ਉਹ 'ਚ ਕਈ I S, ਕਈ ਪੀ ਸੀ ਐਸ ਅਫਸਰ ਤੇ ਕਈ ਹੋਰ ਵੱਡੇ ਠੱਗ ਜਿਹੜੇ ਜੇਲ੍ਹਾਂ 'ਚ ਵੀ ਗਏ ਆ, ਕਈ ਡੀਸੀਆਂ ਡੂਸੀਆਂ ਦੀ ਘਰਵਾਲੀਆਂ ਦੇ ਵੀ ਐਫ ਆਈ ਆਰ 'ਚ ਨਾਮ ਆਏ ਆ। ਤੇ ਇਹ ਪਹਿਲਾ ਘਪਲਾ ਹੈ ਜਿਹਦੇ ਵਿੱਚ ਮੇਰੇ ਖਿਆਲ ਨਾਲ ਲਗਭਗ ਸਵਾ ਸੌ ਕਰੋੜ ਰੁਪਇਆ ਘਪਲੇ ਦਾ ਵਾਪਸ ਆਇਆ। ਜਿੱਦਾਂ ਕਹਿੰਦੇ ਗੰਗਾ ਗਈਆਂ ਦੀਆਂ ਹੱਡੀਆਂ ਵਾਪਸ ਨਹੀਂ ਆਉਂਦੀਆਂ, ਉਹ ਘਪਲਾ ਵੀ ਆਪਾਂ ਐਕਸਪੋਜ਼ ਕੀਤਾ ਸੀ।
ਹਾਂਜੀ।
ਉਹ ਵੀ ਇੱਕ ਗਰੀਬ ਜਿਹਾ ਕਿਸਾਨ ਪਹੁੰਚਿਆ ਸੀ ਸਾਡੇ ਕੋਲ ਕਿ ਕਹਿੰਦਾ ਗਮਾਡਾ ਵਾਲੇ ਮੁਆਵਜ਼ਾ ਮੇਰੇ ਅੰਬਾਂ ਦਾ ਦੇ ਨਹੀਂ ਰਹੇ, ਆਪਣੇ ਬੰਦੇ ਨੂੰ ਕਹਿੰਦਾ ਕਰੋੜਾਂ ਰੁਪਏ ਤੁਸੀਂ ਉਹ ਲੁਟਾਤਾ।
ਠੀਕ ਹੈ ਜੀ।
ਹੁਣ ਇਹ ਘਪਲੇ ਬਾਰੇ ਜ਼ਿਆਦਾ ਬੋਲਣ ਦੀ ਲੋੜ ਨਹੀਂ, ਮੀਡੀਆ 'ਚ ਪੜ੍ਹ ਹੀ ਲਿਆ ਸਾਰਿਆਂ ਨੇ, ਹੈ ਨਾ, ਬੜੀਆਂ ਖਬਰਾਂ ਆ ਗਈਆਂ। ਫਿਰ ਪੰਜਾਬ ਦਾ ਇੱਕ ਹੋਰ ਬਹੁਤ ਵੱਡਾ ਘਪਲਾ ਹੈਗਾ ਜਿਹੜਾ ਉਦਯੋਗਾਂ ਦਾ ਘਪਲਾ ਹੈ, ਉਦਯੋਗਿਕ ਪਲਾਟਾਂ ਦਾ ਘਪਲਾ ਹੈ।
ਠੀਕ ਹੈ ਜੀ।
ਜਿੱਦਾਂ ਜਦੋਂ ਚੁਰਾਸੀ ਤੋਂ ਬਾਅਦ ਪੰਜਾਬ ਜਿਹੜਾ ਕਾਲੇ ਦੌਰ 'ਚੋਂ ਗੁਜ਼ਰਿਆ, ਫਿਰ ਸਰਕਾਰਾਂ ਨੇ ਸਕੀਮਾਂ ਬਣਾਈਆਂ ਵੀ ਲੋਕਾਂ ਨੂੰ ਰੁਜ਼ਗਾਰ ਦਈਏ, ਰੁਜ਼ਗਾਰ ਦੇਣ ਲਈ ਫੈਕਟਰੀਆਂ ਲਗਾਈਏ।
ਠੀਕ।
ਫੈਕਟਰੀਆਂ ਦੇਣ ਲਈ ਉਹਨੇ ਲੋਕਾਂ ਕੋਲ ਜ਼ਮੀਨਾਂ ਲੈ ਕੇ ਫੋਕਲ ਪੁਆਇੰਟ ਕੱਟੇ, ਇੰਡਸਟਰੀ ਏਰੀਆ ਕੱਟੇ। ਉਹ ਇੰਡਸਟਰੀ ਏਰੀਏ ਦੇ ਵਿੱਚ ਜਿਹੜੇ ਪਲਾਟ ਫੈਕਟਰੀਆਂ ਲਗਾਉਣ ਵਾਸਤੇ ਵੇਚਣੇ ਸੀ ਸਰਕਾਰੀ ਵਿਭਾਗ ਨੇ, P S I E C ਨੇ, ਤਾਂ ਉਹਦੇ ਅਫਸਰਾਂ ਨੇ ਮੰਤਰੀਆਂ ਨਾਲ ਮਿਲ ਕੇ ਸੈਂਕੜੇ ਪਲਾਟ ਜਿੱਦਾਂ ਕਹਿੰਦੇ ਆਪਣੇ ਕੁੱਤਿਆਂ ਨੂੰ ਆਪਣੇ ਬਿੱਲਿਆਂ ਦੇ ਨਾਮ 'ਤੇ ਇਸ਼ੂ ਕਰਕੇ ਸਰਕਾਰੀ ਰਿਕਾਰਡ 'ਚੋਂ ਰਫਾ ਦਫਾ ਕਰਕੇ
ਹਾਂਜੀ।
ਆਪ ਹੀ ਰੱਖ ਲਏ।
ਲੱਖਾਂ ਆਪ ਹੀ ਰੱਖ ਲਏ, ਆਪਣੇ ਬੰਦਿਆਂ ਵਾਸਤੇ ਰੱਖ ਲਏ, ਤੇ ਬਾਅਦ 'ਚ ਜਦੋਂ ਜਿਵੇਂ ਰੇਟ ਵਧੇ ਤਾਂ ਉਹਨੂੰ ਵੇਚਣ ਲੱਗ ਪਏ।
ਠੀਕ ਹੈ ਜੀ।
ਇਹ ਮੈਂ ਹਵਾ 'ਚ ਨਹੀਂ ਗੱਲ ਕਰਦਾ, ਵਿਜੀਲੈਂਸ ਬਿਊਰੋ ਨੇ ਦੋ ਹਜ਼ਾਰ ਅਠਾਰਾਂ 'ਚ ਇਹਦੀ ਜਾਂਚ ਕਰਕੇ ਤਿੰਨ ਸੌ ਚਾਰ ਸੌ ਪਲਾਟਾਂ ਦਾ ਰਿਕਾਰਡ ਮੰਗਿਆ ਚੰਡੀਗੜ੍ਹ ਹੈੱਡ ਆਫਿਸ ਤੋਂ। ਤਾਂ ਹੈਰਾਨੀਜਨਕ ਗੱਲ ਹੈ ਕਿ ਚੰਡੀਗੜ੍ਹ ਕੰਕਰੀਟ ਦੀ ਬਿਲਡਿੰਗ, ਸਟੀਲ ਦਾ ਫਰਨੀਚਰ, ਅਲਮਾਰੀਆਂ ਸਟੀਲ ਦੀਆਂ, ਤੇ ਵਿਜੀਲੈਂਸ ਬਿਊਰੋ ਨੂੰ ਚਿੱਠੀ ਲਿਖੀ ਕਿ ਸਿਉਂਕ ਖਾ ਗਈ ਸਾਡਾ ਰਿਕਾਰਡ, ਤਾਂ ਅਸੀਂ ਦੇ ਨਹੀਂ ਸਕਦੇ।
ਅੱਛਾ ਜੀ।
ਉਦੋਂ ਵਿਜੀਲੈਂਸ ਬਿਊਰੋ ਨੇ ਪਹਿਲਾਂ ਚੰਗਾ ਕੰਮ ਕੀਤਾ, ਪਰ ਵਿਜੀਲੈਂਸ ਬਿਊਰੋ ਦੇ ਵੱਡੇ ਅਫਸਰ ਵਿਕ ਗਏ, ਮਿਲ ਗਏ, ਤੇ ਉਹ ਮਾਮਲਾ ਦੋ ਹਜ਼ਾਰ ਅਠਾਰਾਂ ਤੋਂ ਲਗਾਤਾਰ ਲਟਕਦਾ ਰਿਹਾ, ਕੋਈ ਕਾਰਵਾਈ ਨਹੀਂ ਹੋਈ।
ਹਾਂਜੀ।
ਤੇ ਕਈ ਫਿਰ ਜਦੋਂ ਇਹ ਭਗਵੰਤ ਮਾਨ ਦੀ ਸਰਕਾਰ ਬਣੀ, ਅਸੀਂ ਇਸ ਮਾਮਲੇ 'ਚ ਫਿਰ ਰੌਲਾ ਪਾਇਆ, ਤੇ ਉਦੋਂ ਫਿਰ ਦੋ ਪਰਚੇ ਦਰਜ ਹੋਏ। ਇੱਕ ਪਰਚਾ ਤਾਂ ਇੰਨਾ ਮਤਲਬ ਮਸ਼ਹੂਰ ਹੋਇਆ ਕਿ ਜਿਹਦੇ ਵਿੱਚ ਪੁਰਾਣਾ ਉਦਯੋਗ ਮੰਤਰੀ ਸ਼ਾਮ ਸੁੰਦਰ ਅਰੋੜਾ ਵਿਜੀਲੈਂਸ ਬਿਊਰੋ ਕੋਲ ਪੰਜਾਹ ਲੱਖ ਰਿਸ਼ਵਤ ਲੈ ਕੇ ਗਿਆ ਸੀ, ਉਹ ਸਾਡੇ ਵਾਲਾ ਹੀ ਕੇਸ ਸੀਗਾ ਤੇ
ਹਾਂਜੀ। ਠੀਕ ਹੈ ਜੀ। ਉਹਨਾਂ ਦੀ ਗ੍ਰਿਫਤਾਰੀ ਵੀ ਹੋਈ ਸੀ।
ਹੋਈ ਸੀ ਹੋਈ ਸੀ। ਤੇ ਇਹ ਲਗਭਗ ਮੈਂ ਕਹਿੰਦਾ ਜੀ ਇੱਕ ਲੱਖ ਕਰੋੜ ਦਾ ਘਪਲਾ, ਤੇ ਘਪਲੇਬਾਜ਼ ਇੰਨੇ ਸ਼ਾਤਰ ਹੈ, ਇੰਨੇ ਤੇਜ਼ ਹੈ, ਇੰਨੀ ਜੜ੍ਹਾਂ ਡੂੰਘੀਆਂ ਉਹਨਾਂ ਦੀ ਸਿਆਸਤ ਦੇ ਵਿੱਚ, ਸਿਆਸਤਦਾਨਾਂ ਨਾਲ ਹਿੱਸੇ ਪੱਤੀ ਇੰਨੀ ਹੈ ਕਿ ਉਹ ਬਹੁਤੀ ਵਾਰ ਬਚ ਨਿਕਲਦੇ ਆ। ਤੇ ਇਹਦੇ ਵਿੱਚ ਵੀ ਬਹੁਤੇ ਬੰਦੇ ਇਸ ਸਮੇਂ ਬਚੇ ਹੋਏ ਆ ਉਦਯੋਗਿਕ ਪਲਾਟ ਘੁਟਾਲੇ 'ਚ, ਇਹ ਵੀ ਆਪਾਂ ਐਕਸਪੋਜ਼ ਕੀਤਾ ਸੀ।
ਠੀਕ ਹੈ ਜੀ।
ਕੋਆਪਰੇਟਿਵ ਬੈਂਕਾਂ ਦਾ ਹੁਣ ਨਵੀਂ ਨਵੀਂ ਗੱਲ ਕਰਦੇ ਹਾਂ, ਤੁਸੀਂ ਪਿੰਡ ਪੇਂਡੂ ਲੋਕ ਹੈ, ਕਿਸਾਨਾਂ ਦੇ ਨਾਲ ਜੁੜੇ ਹੋਏ ਆ, ਤੇ ਕਿਸਾਨਾਂ ਦੇ ਜਿਹੜੇ ਬੈਂਕ ਹੈ, ਕੋਆਪਰੇਟਿਵ ਬੈਂਕ, ਇਹ 'ਚ ਲਗਭਗ ਸੌ ਕਰੋੜ ਦਾ ਘਪਲਾ ਹੈ।
ਹਾਂਜੀ। ਅੱਛਾ ਜੀ।
ਇਹ ਹੁਣੇ ਅਸੀਂ ਰੌਲਾ ਪਾਇਆ ਕਿ ਕਿਸਾਨਾਂ ਦੇ ਖਾਤੇ 'ਚੋਂ ਪੈਸੇ ਕਢਾ ਕੇ ਗਾਇਬ ਕਰ ਦੇਣੇ। ਜਿਹੜੀ ਥੋੜ੍ਹੀ ਨਬਾਰਡ ਤੋਂ ਸਬਸਿਡੀ ਆਉਣੀ ਹੈ, ਜਿਹੜਾ ਕਰਜ਼ਾ ਲੈਂਦੇ ਆ ਅਤੇ ਕਰਜ਼ਾ ਟਾਈਮ ਨਾਲ ਮੋੜ ਦਿੰਦੇ, ਵਿਆਜ ਵਾਪਸ ਆਉਣਾ, ਉਹ ਲੈ ਕੇ ਖਾ ਜਾਂਦੇ।
ਹਾਂਜੀ।
ਅਤੇ ਇੱਕ ਦੋ ਪਰਚੇ ਵੀ ਦਰਜ ਹੋਏ। ਹੁਣ ਉਮੀਦ ਹੈ ਕਿ ਨਵੀਂ ਸਰਕਾਰ ਦੇ ਵਿੱਚ ਜਿਹੜੇ ਕਈ I S ਅਫਸਰ ਹੈ, ਜਿਹੜਾ ਹੁਣ ਇੱਥੇ ਹੈਗੇ ਗਿਰੀਸ਼ ਦਿਆਲਨ, ਉਹ I S ਅਫਸਰ ਹੈ, ਅਤੇ ਕੋਸ਼ਿਸ਼ ਕਰ ਰਹੇ ਆ ਕਿ ਇਹ 'ਤੇ ਇਨਕੁਆਇਰੀ ਹੋਵੇ ਅਤੇ ਪਰਚਾ ਦਰਜ ਹੋਵੇ। ਇਹ ਤਾਂ ਰੌਲਾ ਪਾਉਣ ਵਾਲਿਆਂ 'ਚੋਂ।
ਠੀਕ।
ਪੰਜਾਬੀ ਕਹਿੰਦੇ ਪੰਜਾਬੀ ਕਹਿੰਦੇ ਸਿੱਖਾਂ ਨਾਲ ਧੱਕਾ ਕਹਿੰਦੇ ਨਾ, ਸਿੰਘ ਕਹਿੰਦੇ ਸਿੱਖਾਂ ਨਾਲ ਧੱਕਾ, ਜਿਹੜਾ ਸਿੱਖ ਸਿੱਖਾਂ ਨਾਲ ਧੱਕਾ ਕਰਦੇ।
ਹਾਂਜੀ। ਸਹੀ ਗੱਲ ਹੈ ਜੀ।
ਉੱਨੀ ਸੌ ਚੁਰਾਸੀ ਦੇ ਕਤਲੇਆਮ ਤੋਂ ਬਾਅਦ ਜਿਹੜੇ ਪੂਰੇ ਦੇਸ਼ ਦੇ ਲੁੱਟੇ ਹੋਏ, ਜਿਹਦੇ ਟੱਬਰ ਦੀਆਂ ਔਰਤਾਂ ਨਾਲ ਬਲਾਤਕਾਰ ਹੋ ਗਏ, ਕਤਲ ਹੋ ਗਏ, ਜ਼ਮੀਨ ਜਾਇਦਾਦ ਫੂਕ ਦਿੱਤੀਆਂ ਗਈਆਂ, ਉਹ ਸਿੱਖ ਪੰਜਾਬ ਦੇ ਵਿੱਚ ਆ ਗਏ ਵੀ ਇੱਥੇ ਸਾਡੇ ਸਿੱਖ ਬੈਠੇ ਸਾਡੀ ਮਦਦ ਕਰਨਗੇ, ਸਰਕਾਰਾਂ ਸਿੱਖਾਂ ਦੀਆਂ ਹੋਣਗੀਆਂ, ਪੱਗ ਬੰਨ੍ਹਣ ਵਾਲੇ ਮੁੱਖ ਮੰਤਰੀ ਨੇ ਸਾਡੇ।
ਹਾਂਜੀ। ਹਾਂਜੀ।
ਤਾਂ ਉਹਨਾਂ ਦੇ ਨਾਂ ਤੇ ਲਗਭਗ ਇੱਕ ਲੱਖ ਕਰੋੜ ਦਾ ਘਪਲਾ, ਉਹ ਸਕੈਮ ਮੈਂ ਕੱਢਿਆ।
ਠੀਕ ਹੈ ਜੀ।
ਜਿਹੜੇ ਸ਼ਹਿਰ ਹੈ, ਖਾਸ ਕਰਕੇ ਮੋਹਾਲੀ, ਜਲੰਧਰ, ਲੁਧਿਆਣਾ, ਬਠਿੰਡਾ, ਪਟਿਆਲਾ, ਹਜ਼ਾਰਾਂ ਜਾਇਦਾਦਾਂ ਸਰਕਾਰੀ ਰਿਕਾਰਡ ਦੇ ਮੁਤਾਬਕ ਉਹ ਅੱਜ ਤੱਕ ਵਿਕੀਆਂ ਹੀ ਨਹੀਂ, ਸਰਕਾਰ ਦੇ ਮੁਤਾਬਕ ਖਾਲੀ ਪਈ ਆ,
ਠੀਕ ਹੈ ਜੀ।
ਤੇ ਉਹ ਵਿਕੀਆਂ ਨਹੀਂ। ਕਿਉਂ ਨਹੀਂ ਵਿਕੀਆਂ, ਖਾਲੀ ਪਈਆਂ, ਮਤਲਬ ਕੀ ਹੈ ਫਿਰ ਇਹਦਾ?
ਹਾਂਜੀ।
ਸਰਕਾਰਾਂ ਨੇ ਉਹਨਾਂ ਚੁਰਾਸੀ ਦੇ ਦੰਗਾ ਪੀੜਤਾਂ, ਜਿਹਨੂੰ ਸਰਕਾਰ ਦੰਗਾ ਪੀੜਤ ਕਹਿੰਦੀ ਹੈ, ਦੰਗਾ ਪੀੜਤਾਂ ਲਈ ਕੋਈ ਸਹੀ ਸਕੀਮ ਨਹੀਂ ਬਣਾਈ। ਇੱਕ ਬੇਵਕੂਫ ਮੁੱਖ ਮੰਤਰੀ ਨੇ ਬਿਆਨ ਦੇਤਾ ਨੱਬੇ ਦੇ ਦਹਾਕੇ ਦੀ ਗੱਲ ਹੈ ਕਿ ਜਿਹਨੂੰ ਜਿੱਥੇ ਜੋ ਜਗ੍ਹਾ ਮਿਲਦੀ ਦੱਬ ਲਓ, ਆਹੀ ਘਪਲਾ ਹੈ।
ਠੀਕ ਹੈ ਜੀ।
ਹੁਣ ਜਿਹਦੇ ਘਰ ਦੇ ਟੱਬਰ ਦੇ ਬੰਦੇ ਮਾਰ ਦਿੱਤੇ, ਔਰਤਾਂ ਨਾਲ ਬਲਾਤਕਾਰ ਹੋ ਗਏ, ਜ਼ਮੀਨਾਂ ਦਾ ਫੂਕ ਦਿੱਤੀਆਂ, ਉਹ 'ਚ ਇੰਨੀ ਹਿੰਮਤ ਬਚੀ ਹੈ ਕੋਈ ਜ਼ਮੀਨ ਦੱਬ ਲੇ?
ਨਹੀਂ ਜੀ।
ਨੱਬੇ ਪਰਸੈਂਟ ਜ਼ਮੀਨਾਂ ਦੱਬੀਆਂ ਸਿੱਖਾਂ ਨੇ। ਕੌਣ ਸਿੱਖ? ਜਥੇਦਾਰ।
ਜਥੇਦਾਰ ਨੇ।
ਹੋਰ ਕੌਣ ਸਿੱਖ? I S ਅਫਸਰ, ਪੀ ਸੀ ਐਸ ਅਫਸਰ, ਪੁਲਿਸ ਅਫਸਰ, ਕਲਰਕ, ਪੀਅਨ ਤੇ ਸੈਂਕੜੇ ਜਾਇਦਾਦਾਂ ਦਾ ਮੈਂ ਰਿਕਾਰਡ ਦੇ ਚੁੱਕਿਆ ਵਿਜੀਲੈਂਸ ਬਿਊਰੋ ਨੂੰ, ਮੋਹਾਲੀ ਦਾ, ਜਲੰਧਰ ਦਾ, ਪਟਿਆਲੇ ਦਾ, ਫਤਿਹਗੜ੍ਹ ਸਾਹਿਬ ਦਾ। ਉਹ ਘਪਲਾ ਵੀ ਕੱਢਿਆ, ਇੱਕ ਲੱਖ ਕਰੋੜ ਦੇ ਨੇੜੇ ਤੇੜੇ ਆ।
ਠੀਕ ਹੈ ਜੀ।
ਮੈਂ ਕਹਿੰਦਾ ਵੀ ਕਰੋ, ਇਹ 'ਤੇ ਕਾਰਵਾਈ ਨਹੀਂ ਹੋ ਰਹੀ। ਇਸ ਤਰ੍ਹਾਂ ਦੇ ਬਹੁਤ ਸਾਰੇ ਘਪਲੇ ਅਸੀਂ ਕੱਢੇ ਆ। ਹੁਣ ਤਾਂ ਅਸੀਂ ਭੁੱਲ ਵੀ ਗਏ ਕਿੰਨੇ ਘਪਲੇ। Golden Forest chit fund company, Golden Forest ਦੇ ਨਾਮ ਦੀ ਚਾਰ ਹਜ਼ਾਰ ਪੰਜ ਹਜ਼ਾਰ ਏਕੜ ਜ਼ਮੀਨ ਪੰਜਾਬ 'ਚ ਪਈ ਹੈ, ਜਿਹਦੇ ਰਿਕਾਰਡ ਦੇ ਵਿੱਚ ਪੰਜਾਬ ਸਰਕਾਰ ਮਾਲਕ ਬਣ ਗਈ। ਬਾਅਦ 'ਚ ਮਾਮਲਾ ਸੁਪਰੀਮ ਕੋਰਟ 'ਚ ਹੈ। ਉਹਦੀ ਜੱਜਾਂ ਦੀ ਕਸਟੋਡੀਅਨ ਕਮੇਟੀ ਬਣਾਈ ਹੋਈ ਹੈ, ਹਾਈ ਕੋਰਟ ਦੇ ਜੱਜ ਮਿਸਟਰ ਗਰੇਵਾਲ ਉਹਦੇ ਇੰਚਾਰਜ ਲਾਇਆ ਹੋਇਆ, ਤੇ ਵੀਹ ਸਾਲ ਤੋਂ ਉਹ ਚਿੱਟਾ ਹਾਥੀ ਬਣੀ ਹੋਈ ਕਸਟੋਡੀਅਨ ਕਮੇਟੀ, ਜੱਜਾਂ ਦੀ ਕਮੇਟੀ, ਕਸਟੋਡੀਅਨ ਕਮੇਟੀ ਚਿੱਟਾ ਹਾਥੀ ਬਣੀ ਹੋਈ ਹੈ। ਦਫ਼ਤਰਾਂ 'ਚ ਏਸੀ ਬੈਠੇ ਆ, ਕਾਗਜ਼ ਕਾਲੇ ਕਰੀ ਜਾਂਦੇ ਆ, ਤੇ ਇੱਥੇ ਮਾਫੀਏ ਨੇ ਜ਼ਮੀਨਾਂ ਦੱਬੀਆਂ ਹੋਈਆਂ ਤੇ ਕਿਸਾਨਾਂ ਨੂੰ ਮਾਫੀਏ ਨੇ ਖੇਤੀ ਕਰਨ ਲਈ ਠੇਕੇ ਦਿੱਤੀਆਂ ਹੋਈਆਂ।
ਕਿਸੇ ਨੂੰ ਸ਼ਿਕਾਇਤ ਨਹੀਂ ਕਰੀ।
ਹੁਣ ਸੋਚੋ, ਚੰਡੀਗੜ੍ਹ ਦੀਆਂ ਜੜ੍ਹਾਂ ਦੇ ਵਿੱਚ ਦੋ ਹਜ਼ਾਰ ਏਕੜ ਜ਼ਮੀਨ ਹੋਵੇ, ਡੇਰਾਬੱਸੀ ਬਲਾਕ 'ਚ ਨਾਮ ਪੰਜਾਬ ਸਰਕਾਰ ਦੇ ਚੜ੍ਹੀ ਹੋਵੇ, ਉਹਦੀ ਕੀਮਤ ਦਸ ਵੀਹ ਹਜ਼ਾਰ ਕਰੋੜ ਤਾਂ ਹੈਗੀ ਆ, ਉਹਦੇ ਠੇਕਾ ਕਿੰਨਾ ਆਉਂਦਾ? ਇਹ ਜੱਜਾਂ ਦੀ ਬੇਵਕੂਫੀ, ਨਿਕੰਮੇਪਣ ਕਰਕੇ ਉਹ ਜ਼ਮੀਨਾਂ ਲੁੱਟੀਆਂ ਜਾ ਰਹੀਆਂ। ਮਤਲਬ ਐਨੇ ਜ਼ਿਆਦਾ ਘਪਲੇ ਆ ਪੰਜਾਬ, ਜਿੰਨੇ ਕੁ ਅਸੀਂ ਐਕਸਪੋਜ਼ ਕੀਤੇ ਆ ਆ ਪਿਛਲੇ ਪੰਜ ਸੱਤ ਸਾਲ 'ਚ, ਮੈਂ ਕਹਿੰਦਾ ਜਿਹੜਾ ਪੰਜਾਬ ਦਾ ਕਰਜ਼ਾ ਅੱਧੇ ਤੋਂ ਵੱਧ ਤਾਰਦੀ ਹੈ, ਤਿੰਨ ਲੱਖ ਕਰੋੜ ਤੋਂ ਉੱਪਰ ਦਾ ਮੈਂ ਦੱਸ ਸਕਦਾ। ਗਰੀਬਾਂ ਦੇ ਮਕਾਨਾਂ ਦਾ ਘਪਲਾ ਇੱਕ ਲੱਖ ਕਰੋੜ ਦਾ, ਜਿਹੜਾ ਬਾਦਲ ਸਰਕਾਰ ਦੇ ਸਮੇਂ ਸ਼ੁਰੂ ਹੋਇਆ ਸੀ ਸ਼ਹਿਰਾਂ ਵਿਕਾਸ ਦੇ ਵਿੱਚ, ਉਹ ਵੀ ਆਪਾਂ ਕੱਢਿਆ ਸੀ।
ਠੀਕ।
ਅਮਰੂਦ ਬਾਗ ਸਕੈਮ ਦਾ ਛੋਟਾ ਜਿਹਾ ਸਕੈਮ ਹੈ ਜਿਹੜਾ ਬੜਾ ਮਸ਼ਹੂਰ ਹੋਇਆ। ਚੁਰਾਸੀ ਦੰਗਾ ਪੀੜਤ ਦਾ ਨਾਮ ਦਾ ਸਕੈਮ ਕਿੱਡਾ ਵੱਡਾ। ਮੈਂ ਕਹਿੰਦਾ ਚਾਰ ਪੰਜ ਲੱਖ ਕਰੋੜ ਦੇ ਮੈਂ ਘਪਲੇ ਗਿਣਾ ਸਕਦਾ। ਤੁਸੀਂ ਚੰਡੀਗੜ੍ਹ ਦੇ ਨੇੜੇ ਬੈਠੇ ਆ, ਜੱਸੀ ਕੁਲਦੀਪ ਸਿੰਘ ਦੀ ਰਿਪੋਰਟ ਕਹਿ ਰਹੀ ਹੈ, ਜਦੋਂ ਏ ਕੇ ਸੰਤਾਲੀ ਵਾਲਿਆਂ ਦਾ ਦੌਰ ਖਤਮ ਹੋਇਆ ਪੰਜਾਬ ਦੇ ਵਿੱਚੋਂ, ਤਾਂ ਉਦੋਂ ਥਾਣੇਦਾਰ ਤੋਂ ਵੀ ਬੰਦਾ ਡਰਦਾ ਸੀ, ਸਿਪਾਹੀ ਤੋਂ ਵੀ ਬੰਦਾ ਡਰਦਾ ਸੀ, ਹੈ ਨਾ? ਤੇ ਉਹਨਾਂ ਕੋਲ ਡਰ ਡਰ ਕੇ ਸਾਡੇ ਇਲਾਕੇ ਦੀਆਂ ਜ਼ਮੀਨਾਂ ਖੋਹ ਲਈਆਂ ਗਈਆਂ, ਰਿਕਾਰਡ 'ਚ ਹੇਰਾਫੇਰੀ ਕਰ ਦਿੱਤੀ ਗਈਆਂ, ਸਸਤੀਆਂ ਖਰੀਦ ਲਈਆਂ ਗਈਆਂ। ਸ਼ਿਵਾਲਿਕ ਦੀ ਪਹਾੜੀਆਂ ਦੇ ਵਿੱਚ ਕਿਸੇ ਵੀ ਨੇਤਾ ਦਾ ਨਾਮ ਬੋਲੋ ਪੁਰਾਣੇ ਦਾ, ਉਹਦੀ ਜ਼ਮੀਨ ਹੈ ਦੱਬੀ ਹੋਈ, ਘੱਟ ਰੇਟ 'ਤੇ ਖਰੀਦੀ ਹੋਈ। ਇਸ ਤੱਕ ਗਵਰਨਰ ਪੰਜਾਬ ਦਾ ਰਿਹਾ ਬੀ ਕੇ ਐਨ ਛਿੱਬਰ, ਉਹਦੇ ਟੱਬਰ ਦੀ ਵੀ ਜ਼ਮੀਨ ਹੈ।
ਹਾਂਜੀ।
ਕਾਂਗਰਸੀ ਦੀਆਂ, ਅਕਾਲੀਆਂ ਦੀਆਂ, ਜਿਹੜਾ ਕੋਈ ਛੋਟਾ ਮੋਟਾ ਅਫਸਰ ਉਹਦੀ ਵੀ ਜ਼ਮੀਨਾਂ ਮਿਲਣਗੀਆਂ। ਜੇ ਉਹ ਸਾਰੇ ਹੁਣ ਆਮ ਆਦਮੀ ਪਾਰਟੀ ਧਾਰੀਵਾਲ ਮੰਤਰੀ ਬਣਿਆ ਸੀ, ਉਹ ਕਹਿੰਦੇ ਮੈਂ ਟਰੈਕਟਰ ਫੇਰ ਦਾਂਗਾ, ਇੱਕ ਇੰਚ ਜਗ੍ਹਾ ਖਾਲੀ ਨਹੀਂ ਕਰਾ ਸਕਿਆ ਉਹ। ਸੋ ਐਡੇ ਵੱਡੇ ਵੱਡੇ ਘਪਲੇ ਹੈ ਸਾਡੇ ਪੰਜਾਬ ਦੇ ਵਿੱਚ, ਖਾਸ ਕਰਕੇ ਚੰਡੀਗੜ੍ਹ ਦੇ ਇਲਾਕੇ ਜਿਹੜੇ ਅਸੀਂ ਐਕਸਪੋਜ਼ ਕੀਤੇ ਆ। ਦੂਜਾ, ਹੁਣ ਤੁਸੀਂ ਜਿਹੜੇ ਇਲਾਕੇ 'ਚੋਂ ਆਏ, ਰਾਏਕੋਟ ਤੋਂ ਆਏ ਤੁਸੀਂ, ਰਾਏਕੋਟ ਤੋਂ ਇੱਕ ਪੱਤਰਕਾਰ ਆ ਮੁੰਡਾ ਮਿੱਠਾ, ਉਹ ਵਿਚਾਰੇ ਪੰਜਾਬ 'ਚ ਹੈ, ਬੋਲਦੇ ਆ ਮਾੜਾ ਮੋਟਾ, ਕਿਸੇ ਤਹਿਸੀਲਦਾਰ ਦੇ ਕਰਪਸ਼ਨ ਖਿਲਾਫ ਬੋਲੇ, ਕੀ ਨਾਮ ਸੀ ਉਹਦਾ, ਮਾਨ ਮਾਨ ਕੀ ਨਾਮ ਸੀ ਉਹਦਾ, ਵਿਸ਼ਵਜੀਤ ਮਾਨ।
ਹਾਂਜੀ। ਹਾਂਜੀ। ਬਿਸਵਜੀਤ ਸਿੰਘ, ਹਾਂਜੀ।
ਤੇ ਉਹ ਪੱਤਰਕਾਰ ਨੂੰ ਵਿਜੀਲੈਂਸ ਬਿਊਰੋ ਵਾਲਾ ਟੰਗਣ ਨੂੰ ਫਿਰਦਾ। ਮਤਲਬ ਮੈਂ ਦੇਖਿਆ ਵਿਜੀਲੈਂਸ ਬਿਊਰੋ ਦੇ ਵਿੱਚ ਕਾਬਲ ਅਫਸਰ ਹੈਗੇ ਆ, ਜਿਹਨਾਂ ਦਾ ਕੰਮ ਹੈ ਕਰਪਸ਼ਨ ਤੇ ਪੜਤਾਲ ਕਰਨਾ।
ਤੁਹਾਡੀ ਗੱਲ ਵਿਚਾਲੇ ਆਈ, ਜਿਹੜਾ ਉਹ ਗੁਰਸੇਵਕ ਸਿੰਘ ਆ, ਪਹਿਲਾਂ ਤਾਂ ਉਹਦੀ ਦੁਕਾਨ ਆ ਤਹਿਸੀਲ ਦੇ ਵਿੱਚ, ਚਲੋ ਆਪਦੀ ਰੋਜੀ ਰੋਟੀ ਉਹਦੀ ਉਹਦੇ ਆਸਰੇ ਚੱਲਦੀ ਆ।
ਜੀ ਜੀ
ਉਹਨੇ ਕੀ ਕੀਤਾ ਤਹਿਸੀਲਦਾਰ ਨੇ, ਉਹਨੇ ਕਿਤੇ ਮੁਰੰਮਤ ਕਰਨ ਲੱਗਿਆ ਦੁਕਾਨ ਦੀ, ਉਹਦਾ ਸਮਾਨ ਬਾਹਰ ਰੱਖ ਲਿਆ, ਬਾਅਦ 'ਚ ਉਹ ਅੰਦਰ ਨਹੀਂ ਸੀ ਧਰਨ ਦਿੰਦਾ ਅਤੇ ਕਹਿੰਦਾ ਵੀ ਮੈਂ ਇਹਨੂੰ ਇੱਥੋਂ ਕੱਢਣਾ ਗਾ, ਮੰਨ ਲਓ ਵੀ ਦਬਾਅ ਬਣਾਉਂਦਾ ਸੀਗਾ।
ਹੂੰ
ਫਿਰ ਅਸੀਂ ਕਿਸਾਨ ਯੂਨੀਅਨ ਵੱਲੋਂ ਉੱਥੇ ਧਰਨਾ ਦਿੱਤਾ ਸੀ, ਉਹਦਾ ਸਮਾਨ ਰਖਾਇਆ ਬਕਾਇਦਾ ਉੱਥੇ।
ਜਦੋਂ ਤਹਿਸੀਲਦਾਰ ਵਿਸ਼ਵਜੀਤ ਮਾਨ ਸੀ। ਮੈਂ ਉਹ ਪ੍ਰੋਫੈਸਰ ਸਾਹਿਬ ਨੂੰ ਬੇਨਤੀ ਕਰਦਾ ਜਿਹਨੇ ਮੈਨੂੰ ਫੋਨ ਕੀਤਾ ਸੀ ਵਿਸ਼ਵਜੀਤ ਦੇ ਹੱਕ 'ਚ, ਸੁਣ ਲੈਣ ਕੀ ਕਹਿ ਰਹੇ ਆ ਕਿ ਤੁਹਾਡਾ ਤਹਿਸੀਲਦਾਰ ਕਿੱਦਾਂ ਦਾ।
ਹਾਂਜੀ ਹਾਂਜੀ ਹਾਂਜੀ। ਉਹਨੇ ਸਮਾਨ ਇਹਦਾ ਜਦੋਂ ਬਾਹਰ ਰਖਾਤਾ ਸੀਗਾ, ਫਿਰ ਅਸੀਂ ਅੰਦਰ ਧਰਾਇਆ।
ਜੀ
ਫਿਰ ਉੱਥੇ ਐਸ ਐਚ ਓ ਸੀਗਾ, ਉਹਦਾ ਨਾਂ ਸੀਗਾ, ਹੁਣ ਮੈਂ ਸ਼ਾਇਦ ਭੁੱਲ ਗਿਆ, ਦਵਿੰਦਰ ਸਿੰਘ। ਉਹ ਜਦੋਂ ਆਇਆ, ਉਹ ਦੁਕਾਨ ਦੀ ਮੁਰੰਮਤ ਨਹੀਂ ਕਰਨ ਦੇਣ ਲੱਗਿਆ। ਫਿਰ ਅਸੀਂ ਧੱਕੇ ਨਾਲ ਮੁਰੰਮਤ ਕਰਾਈ, ਘੱਟੋ ਘੱਟ ਦੋ ਸੌ ਬੰਦੇ ਨੇ ਉੱਥੇ ਧਰਨਾ ਦਿੱਤਾ।
ਮੈਨੂੰ ਪਤਾ ਉਹ ਸਾਰੀ ਗੱਲ ਜਿਹੜੀ ਜਾਲੀ ਵਸੀਅਤ ਦੀ ਇਹ ਕੁੜੀ ਆਈ ਸੀ ਭੈਣ ਗੁਰਸੇਵਕ ਨਾਲ, ਹਾਈ ਕੋਰਟ ਗਏ ਸੀ, ਮੈਨੂੰ ਮਿਲੇ ਸੀ, ਮੈਂ ਉਹਨਾਂ ਦੀ ਵੀਡੀਓ ਬਣਾ ਕੇ ਵੀ ਵਾਇਰਲ ਕੀਤੀ ਹੈ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਇਹਨਾਂ ਦੇ ਬੁਰੇ ਦਿਨ ਸ਼ੁਰੂ ਹੋ ਗਏ। ਸੁਣਨ ਚ ਆਇਆ ਕਿ ਵਿਜੀਲੈਂਸ ਬਿਊਰੋ ਦੀ ਇੱਕ ਸੀਨੀਅਰ ਅਫਸਰ ਉਹਨੂੰ ਦਬਕੇ ਮਾਰਦੀ ਰਹੀ ਹੈ ਵੀ ਤੁਸੀਂ ਵੀਡੀਓ ਕਿਵੇਂ ਬਣਾ ਦਿੱਤੀ, ਤੇ ਉਹਨੇ ਇਹ ਵੀ ਕਿਹਾ ਕਿ ਤੈਨੂੰ ਹੁਣ ਦੱਸਾਂਗੇ ਪੱਤਰਕਾਰਾ, ਤੇ ਉਹਦੀ ਖੁੰਦਕ ਦੇ ਵਿੱਚ ਉਹ 'ਤੇ ਪਰਚਾ ਦਰਜ ਕਰਨ ਦੀ ਤਿਆਰੀ 'ਚ ਹੈ। ਮੈਂ ਹੁਣ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਵਿਜੀਲੈਂਸ ਬਿਊਰੋ ਦੇ ਵਿੱਚ ਸਾਫ਼ ਅਕਸ ਵਾਲੇ ਲੋਕ ਚਾਹੀਦੇ ਆ। ਪਹਿਲਾਂ ਹੀ ਵਿਜੀਲੈਂਸ ਬਿਊਰੋ ਬਹੁਤ ਬਦਨਾਮ ਕਰ ਲਈ ਤੁਸੀਂ। ਬੀ ਕੇ ਉੱਪਲ ਦੇਸ਼ ਛੱਡ ਕੇ ਵੀ ਭੱਜ ਗਿਆ ਸੀ, ਤੇ ਪੁਰਾਣਾ ਵਿਜੀਲੈਂਸ ਚੀਫ ਸ਼ਰਮਾ ਜੀ, ਵਰਿੰਦਰ ਸ਼ਰਮਾ, ਵਰਿੰਦਰ ਸ਼ਰਮਾ ਖਿਲਾਫ ਅਸੀਂ ਬਹੁਤ ਬੋਲੇ।
ਠੀਕ ਹੈ ਜੀ।
ਵਰਿੰਦਰ ਅਸੀਂ ਬੋਲੀਏ ਕੋਈ ਗੱਲ ਨਹੀਂ, ਤਾਂ ਆਮ ਪਬਲਿਕ ਹੈ। ਪੰਜਾਬ ਸਰਕਾਰ ਨੇ ਆਰੋਪ ਲਾਏ ਉਹਦੇ ਉੱਤੇ ਕਰਪਸ਼ਨ ਦੇ। ਦੈਨਿਕ ਭਾਸਕਰ ਖਬਰ ਲੱਗੀ ਹੈ ਵੱਡੀ ਕਿ ਕਰਪਸ਼ਨ ਦੇ ਆਰੋਪਾਂ ਕਰਕੇ ਬਦਲੀ ਕੀਤਾ ਗਿਆ। ਕਿੰਨੇ ਇਹਨਾਂ ਦੇ ਬੜੇ ਸੀਨੀਅਰ ਅਫਸਰ, ਆਈ ਜੀ ਅਫਸਰ, ਏ ਆਈ ਜੀ ਅਫਸਰ ਟਰਮੀਨੇਟ ਹੋਏ, ਸਸਪੈਂਡ ਹੋਏ। ਇਸ ਕਰਕੇ ਜੇ ਕੋਈ ਵਿਜੀਲੈਂਸ ਬਿਊਰੋ ਦਾ ਅਫਸਰ ਧੱਕਾ ਕਰ ਰਿਹਾ, ਨਜਾਇਜ਼ ਕਰ ਰਿਹਾ, ਤਾਂ ਉਹਨੂੰ ਨੱਥ ਪਾਣੀ ਬਣਦੀ ਹੈ। ਇਹ ਮੈਂ ਤੁਹਾਡੇ ਚੈਨਲ ਰਾਹੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ, ਨਹੀਂ ਤਾਂ ਸਾਲ ਰਹਿ ਗਏ, ਸਾਲ ਡੇਢ ਸਾਲ, ਜੇ ਤੁਸੀਂ ਇਹਦਾ ਧੱਕਾ ਕਰੋਗੇ ਪੱਤਰਕਾਰਾਂ ਨਾਲ ਔਰ ਸਿਰਫ ਇਹ ਭ੍ਰਿਸ਼ਟ ਅਫਸਰਾਂ ਦੀ ਕਠਪੁਤਲੀ ਬਣ ਕੇ ਸਰਕਾਰ ਨੂੰ ਇਹਦਾ ਖਾਮਿਆਜਾ ਭੁਗਤਣਾ ਪੈ ਸਕਦਾ। ਅਸੀਂ ਆਮ ਲੋਕ, ਸਧਾਰਨ ਲੋਕ ਹੈ, ਅਸੀਂ ਵੀ ਬਣਦੀ ਮਦਦ ਕਰਾਂਗੇ। ਜੇ ਕੋਈ ਸਰਕਾਰੀ ਅਫਸਰ, ਭਾਵੇਂ ਪੁਲਿਸ ਦਾ ਹੋਏ, ਭਾਵੇਂ ਵਿਜੀਲੈਂਸ ਬਿਊਰੋ ਦਾ ਹੋਏ, ਭਾਵੇਂ ਕੋਈ ਜੱਜ ਹੋਏ, ਅਸੀਂ ਜਿਹੜੀ ਬਣਦੀ ਹੈਲਪ ਉਹ ਕਰਾਂਗੇ, ਅਸੀਂ ਸੱਚ ਨਾਲ ਖੜਾਂਗੇ। ਜਿਹੜੀ ਜਥੇਬੰਦੀ ਤੁਸੀਂ ਨਾਮ ਲਿਆ ਸੀ ਧਨੇਰ ਹੈ ਨਾ, ਕਤਲ ਕੇਸ 'ਚ ਤਿੰਨ ਸੌ ਦੋ ਦੇ ਕਤਲ ਕੇਸ ਸਜ਼ਾ ਹੋ ਗਈ ਸੀ ਉਹਨੂੰ, ਸੁਪਰੀਮ ਕੋਰਟ ਤੱਕ ਰਾਹਤ ਨਹੀਂ ਮਿਲੀ।
ਹਾਂਜੀ ਹਾਂਜੀ। ਸਰਦਾਰ, ਹਾਂਜੀ, ਸਾਡੇ ਸੂਬਾ ਪ੍ਰਧਾਨ ਮਨਜੀਤ ਸਿੰਘ ਧਨੇਰ। ਹਾਂਜੀ ਹਾਂਜੀ।
ਧਨੇਰ, ਮਨਜੀਤ ਸਿੰਘ ਧਨੇਰ, ਤੇ ਸਜ਼ਾ ਮਾਫ ਹੋਈ ਕਿ ਨਹੀਂ ਹੋਈ, ਆਜ਼ਾਦ ਘੁੰਮਦਾ।
ਹੋਈ ਹੈ ਜੀ, ਹੋਈ ਹੈ, ਲੋਕਾਂ ਦੀ ਜਦੋਂ ਏਕੇ ਦੀ ਜਿੱਤ ਹੋਈ।
ਫਿਰ ਮੈਂ ਇਹੀ ਗੱਲ ਕਹਿੰਦਾ ਸਰਕਾਰਾਂ ਨੂੰ ਤੇ ਅਫਸਰਾਂ ਨੂੰ, ਲੋਕੀ ਦਿੰਦੇ ਲੋਕੀ ਖੋਂਦੇ, ਤਖਤ ਤਾਜ ਤੇ ਸਰਦਾਰੀ।
ਸਹੀ ਗੱਲ ਹੈ ਜੀ।
ਸਰਕਾਰ ਨੂੰ ਮੈਂ ਕਹਿੰਦਾ ਬਿੱਲੀਆਂ ਦੀ ਲੜਾਈ 'ਚ ਅਫਸਰਾਂ ਦੀ, ਬਾਂਦਰਾਂ ਦੀ ਸਰਦਾਰੀ। ਬਿੱਲੀਆਂ ਹੈਗੀਆਂ ਕਾਂਗਰਸ ਪਾਰਟੀ, ਅਕਾਲੀ ਦਲ, ਆਪ, ਕਿ ਮੈਂ ਸੀਟ ਲੈਣੀ, ਮੈਂ ਸੱਤਾ 'ਚ ਆਉਣਾ।
ਭ੍ਰਿਸ਼ਟ ਬਾਂਦਰ ਕੌਣ ਹੈ?
ਵਿਜੀਲੈਂਸ ਹੋ ਗਈ ਜੀ।
ਜਿਹੜੇ ਸਰਕਾਰੀ ਅਫਸਰ ਆ, ਉਹ 'ਚ ਚਾਹੇ ਵਿਜੀਲੈਂਸ ਬਿਊਰੋ ਵਾਲੇ ਹੋਣ, ਚਾਹੇ ਪੁਲਿਸ ਵਾਲੇ ਹੋਣ, ਚਾਹੇ ਤਹਿਸੀਲਦਾਰ ਹੋਣ, ਚਾਹੇ ਡਿਪਟੀ ਕਮਿਸ਼ਨਰ ਹੋਣ, ਜਿਹੜੇ ਭ੍ਰਿਸ਼ਟ ਹੈ ਉਹ ਬਾਂਦਰ। ਉਹ ਕਹਿੰਦੇ ਚਾਲੀ ਚਾਲੀ ਸਾਲ ਅਸੀਂ ਨੌਕਰੀ ਕਰਨੀ ਹੈ, ਸੱਠ ਸਾਲ ਦੀ ਉਮਰ 'ਚ ਰਿਟਾਇਰਮੈਂਟ ਤੱਕ ਸਾਨੂੰ ਕੋਈ ਹਿਲਾ ਹੀ ਨਹੀਂ ਸਕਦਾ। ਇਸ ਕਰਕੇ ਉਹ ਭੁੱਸਰੇ ਹੋਏ ਬਾਂਦਰਾਂ ਨੂੰ ਕਾਬੂ ਕਰੋ, ਸਰਕਾਰ ਨੂੰ ਕਹਿ ਰਿਹਾ ਮੈਂ, ਨਹੀਂ ਤਾਂ ਤੁਹਾਡੀ ਬਿੱਲੀਆਂ ਦੀ ਲੜਾਈ ਦਾ ਫਾਇਦਾ ਲੈ ਲੈਣਗੇ। ਧੰਨਵਾਦ ਜੀ।